ਟਰੈਕਟਰ ਦੇ ਵੀ ਜਿਹੜੇ ਦੋ ਫਾੜ ਹੋਏ ਨੇ ਟਰੈਕਟਰ ਦੇ। ਦਾ ਭਿਆਨਕ ਜਿਹੜਾ ਐਕਸੀਡੈਂਟ ਹੋਇਆ ਹੈ, ਜਿਹੜੇ ਪਰਿਵਾਰ ਦੇ ਜੀ ਚਲੇ ਗਏ ਵਾਪਸ, ਪਰ ਉਸ ਪਰਿਵਾਰ ਨੂੰ ਘਾਟਾ ਤੇ ਜ਼ਰੂਰ ਪਿਆ ਹੈ। ਜਿਹੜਾ ਘਰੋਂ ਜੀ ਚਲਾ ਜਾਂਦਾ, ਉਹ ਵਾਪਸ ਤੇ ਦੁਨੀਆ ਤੇ ਨਹੀਂ। ਕਿੱਡੀ ਜ਼ੋਰ ਦੇ ਵਿੱਚ ਜਿਹੜੀ ਮਗਰੋਂ ਨੋਵਾ ਗੱਡੀ, ਦੱਸਿਆ ਜਾ ਰਿਹਾ ਵੀ ਨੋਵਾ, ਉਹਨੇ ਟਰੈਕਟਰ ਦੇ ਵੀ ਚੁੱਕੇ ਡਾਤੇ ਆ।
ਸਵੇਰੇ ਕੋਈ ਛੇ ਕੁ ਵਜੇ ਦਾ ਕਰੀਬ ਟਾਈਮ ਸੀਗਾ।
ਹਾਂਜੀ ਹਾਂਜੀ।
ਇਹ ਆਉਂਦੇ ਪਏ ਸੀਗੇ ਅ, ਭਗਤ ਵਾਲੇ ਮੰਡੀੋਂ, ਕੋਈ ਨੋਵਾ ਵਾਲਾ ਗੱਡੀ ਕੋਈ ਏਅਰਪੋਰਟ ਤੋਂ ਆਉਂਦਾ ਪਿਆ ਸੀਗਾ, ਉਹਨੇ ਪਿਛਲੀ ਸਾਈਡ ਆ ਕੇ ਮਾਰਿਆ ਤੇ ਦੋਨੋਂ ਦੀ ਮਤਲਬ ਟਰੈਕਟਰ ਦੇ ਦੋ ਹਿੱਸੇ ਹੋ ਗਏ ਤੇ ਇਹਨਾਂ ਦੀ ਮੌਕੇ ਤੇ ਡੈਥ ਹੋ ਗਈ ਜੀ।
ਠੀਕ। ਕਿੰਨੀ ਉਮਰ ਦਾ, ਅਹ, ਜਿਹੜੀ ਮੌਤ ਹੋਈ, ਕਿੰਨੀ ਕੁ ਉਮਰ ਦੱਸੀ ਜਾ ਰਹੀ ਹੈ?
ਸਰ ਉਹ ਕੋਈ ਜ਼ਿਆਦਾ ਨਹੀਂ, ਕੋਈ ਤੀਹ ਪੈਂਤੀ ਸਾਲ ਰੁਪਏ ਲਾਗੇ ਉਮਰ ਦੱਸਦੇ ਸਰ।
ਕਿੱਥੋਂ ਦੇ ਰਹਿਣ ਵਾਲੇ ਸਰ ਉਹ?
ਪਤਾ ਨਹੀਂ ਉਹਦਾ ਬਾਰਾ, ਕਹਿੰਦੇ ਲੋਕਲ ਹੀ ਦੱਸਦੇ ਨੇ ਕਿਤੇ ਇੱਥੇ। ਹਾਂਜੀ ਹਾਂਜੀ, ਮੌਕੇ ਤੇ ਮੌਤ ਹੋ ਗਈ।
ਮੌਕੇ ਤੇ ਸਰ ਉਹਨਾਂ ਦੀ ਮੌਤ?
ਜੀ ਹਾਂਜੀ।
ਕੀ ਗੱਲ ਹੋਈ, ਕਿਹੜੀ ਜਗ੍ਹਾ ਤੇ ਸਰ ਐਕਸੀਡੈਂਟ ਹੋਇਆ?
ਐਕਸੀਡੈਂਟ ਹੋਇਆ ਜੀ ਆਹ ਆਪਣਾ ਵੇਰਕਾ ਬਾਈਪਾਸ, ਹਾਂਜੀ, ਇੱਥੇ ਹੋਇਆ ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ, ਕੀ ਗੱਲ ਕਿਸ ਤਰ੍ਹਾਂ ਹੋਈ, ਕੀ ਹੈ ਕਿ ਨਵਾਂ?
ਗੱਲ ਜੀ ਉੱਥੋਂ ਟਰੈਕਟਰ ਤੁਰਿਆ ਵਾ ਕੋਈ ਸਾਢੇ ਪੰਜ ਵਜੇ ਤੇ ਰੋਡ ਤੇ ਆਈ ਜਾਂਦਾ, ਪਿੱਛੋਂ ਗੱਡੀ ਆਈ ਨੋਵਾ, ਉਹਨੇ ਮਾਰੀ ਜ਼ੋਰ ਦੇ ਨਾਲ।
ਕਿੱਥੋਂ ਤੁਰੇ ਸੀ?
ਇਹ ਭਗਤਾਂ ਵਾਲੇ ਦਾਣਾ ਮੰਡੀ ਤੁਰੇ ਸੀ ਜੀ।
ਇਹ ਗਲਤੀ ਕਿਹਦੀ ਅਹ, ਹੈਗੀ?
ਗਲਤੀ ਨਾਲ ਵੇਖੋ ਜੀ, ਰੋ ਪਿੱਛੋਂ ਗੱਡੀ ਵੱਜੀ ਆ ਨੋਵਾ ਵਾਲੀ ਦੀ, ਕਹਿ ਸਕਦੇ ਆ ਗੱਲ। ਹਾਂਜੀ।
ਤੇਜ਼ ਸਰ ਗੱਡੀ ਤੇਜ਼ ਸੀ ਕਿ ਕੁਛ ਪਤਾ ਲੱਗਾ ਕੋਈ ਕਾਰਨ?
ਬਹੁਤ ਤੇਜ਼ ਹੀ ਗੱਡੀ ਉਹ। ਗੱਡੀ ਬਹੁਤ ਤੇਜ਼ ਸੀ ਜੀ, ਹਾਂਜੀ।
ਤੇ ਗੱਡੀ ਵਾਲਾ ਸਰ ਕਿੱਥੋਂ ਆਇਆ ਸੀ ਜਿਹੜਾ ਨਵਾਂ ਗੱਡੀ ਵਾਲਾ?
ਗੱਡੀ ਵਾਲਾ ਏਅਰਪੋਰਟ ਤੋਂ ਆਇਆ ਸੀ ਜੀ। ਹਾਂਜੀ।
ਤੇ ਵਿੱਚ ਸਰ ਕੋਈ ਸਵਾਰੀਆਂ ਵਗੈਰਾ?
ਨਹੀਂ, ਖਾਲੀ ਇਕੱਲਾ ਇੱਕ ਜਣੇ ਗੱਡੀ।
ਇਹ ਟਰਾਲੀ ਟਰੈਕਟਰ ਕਿਸ ਕਿਹੜੇ ਪਿੰਡ ਦੇ ਨੇ?
ਟਰਾਲੀ ਦਾ ਅੰਮ੍ਰਿਤਸਰ ਦਾ ਜੀ। ਹਾਂਜੀ, ਭਗਤਾਂ ਵਾਲੇ।
ਅੰਮ੍ਰਿਤਸਰ ਦਾ ਜੀ।
ਸਰ ਹੁਣ ਕਿੰਨੇ ਬੰਦਿਆਂ ਦੀ ਇੱਥੇ ਮੌਤ ਹੋ ਗਈ?
ਦੋ ਬੰਦੇ ਦੀ ਮੌਤ ਹੋਈ ਜੀ।
ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਸਰ?
ਇੱਕ ਜੀ ਅਮ- ਦਾਣਾ ਇੱਥੋਂ ਭਗਤਾਂ ਵਾਲੇ ਦਾ, ਇੱਕ ਹੈਗਾ ਲਾਗੇ ਪਿੰਡ ਕੋਈ ਆ, ਹਾਂਜੀ, ਨਾਲ ਇੱਥੋਂ ਦਾ
ਜਿਹੜਾ ਸਰਵਣ ਸਿੰਘ ਕਿੱਥੋਂ ਦਾ ਰਹਿਣ ਵਾਲਾ?
ਆ ਲਾਗੇ ਪਿੰਡ ਵਾ ਕਿਹੜਾ ਇੱਥੋਂ ਦਾ, ਹਾਂਜੀ,
ਆਓਗੇ ਉਹਨੂੰ ਪਿੰਡ ਦੇ ਲਾਗੇ ਦਾ ਕੁੜਕ ਪਿੰਡ।
ਤੁਰਕ ਪਿੰਡ, ਹਾਂਜੀ।
ਕੀ ਹੋਇਆ ਜਿਹੜਾ ਵੇਰਕੇ ਦੇ ਕੋਲ ਐਕਸੀਡੈਂਟ?
ਇਹ ਨਾ ਟਰੈਕਟਰ ਵਾਲਾ ਜਿਹੜਾ ਇਹ ਤਰਨਤਾਰਨ ਰੋਡ ਤੋਂ ਲੈ ਕੇ ਝੋਨਾ ਤੇ ਬਟਾਲੇ ਚੱਲਿਆ। ਇਹ ਸਵੇਰੇ ਛੇ ਕੁ ਵਜੇ ਦਾ ਟਾਈਮ ਸੀ ਤੇ ਮਗਰੋਂ ਨੋਵਾ ਗੱਡੀ ਵਾਲਾ ਆਇਆ ਵਾ। ਉਹ ਏਅਰਪੋਰਟ ਤੇ ਗਿਆ ਸੀ ਆਪਣੇ ਰਿਸ਼ਤੇਦਾਰ ਨੂੰ ਛੱਡ ਕੇ ਤੇ ਇੱਥੇ ਚ- ਅਹ ਚੋਗਾਵਾਂ ਪਿੰਡ ਆ, ਇਹਦੇ ਅਹ ਕੀ ਆ ਇਹਦੇ ਨਾਂ, ਚਗਾਵੇਂ ਦੇ ਲਾਗੇ ਆ, ਚਗਾਵਾਂ ਭਿੰਡੀਆਂ ਕਿ ਕੀ ਇਹਨੂੰ ਕਹਿੰਦੇ ਆ, ਇਹਦੇ ਲਾਗੇ ਪਿੰਡ ਆ ਤੇ ਉੱਥੇ ਇਹਨੇ ਜਾਣਾ ਸੀ ਤੇ ਉੱਥੋਂ ਬੱਚੇ ਛੱਡਣ ਆਉਣਾ ਤੇ ਇਹ ਸੁਣਨ ਚ ਆਇਆ। ਉਹ ਕਹਿੰਦੇ ਜਾਂ ਤੇ ਇਹਦੀ ਅੱਖ ਲੱਗ ਗਈ ਆ, ਗੱਡੀ ਤੇਜ਼ ਸੀ, ਗੱਡੀ ਪਿੱਛੋਂ ਮਾਰੀ ਆ ਤੇ ਉਹ ਟਰੈਕਟਰ ਵਾਲੇ ਦਾ ਟਰੈਕਟਰ ਟੁੱਟ ਗਿਆ, ਉਹ ਟਰੈਕਟਰ ਥੱਲੇ ਆ ਗਿਆ, ਟਰਾਲੀ ਥੱਲੇ, ਤੇ ਉਹਦੀ ਗੱਡੀ ਥੱਲੇ ਜਾ ਪਈ ਆ ਤੇ ਉਹਦੀ ਵੀ ਮੌਕੇ ਤੇ ਮੌਤ ਹੋ ਗਈ ਆ।
ਟੋਟਲ ਸਰ ਕਿੰਨੇ ਬੰਦਿਆਂ ਦੀ ਮੌਤ?
ਦੋਵਾਂ ਜਣਿਆਂ ਦੀ, ਦੋਵਾਂ ਦੀ, ਟਰੈਕਟਰ ਟਰਾਲੀ ਵਾਲੇ ਦੇ ਵੀ ਹੋ ਗਈ ਆ ਤੇ ਜਿਹੜਾ ਗੱਡੀ ਚਾਲਕ ਹੈ ਉਹਦੀ ਵੀ ਮੌਤ ਹੋ ਗਈ ਆ।
ਸਰ ਗੱਡੀ
ਗਲਤੀ ਗਲਤੀ ਕਿਹਦੀ ਹੈ?
ਗਲਤੀ ਤਾਂ ਹੁਣ ਗੱਡੀ ਵਾਲੇ ਦੀ ਆ, ਗੱਡੀ ਪਿੱਛੋਂ ਮਾਰੀ ਆ, ਗੱਡੀ ਤੇਜ਼ ਮਾਰੀ ਆ, ਪਰ ਹੁਣ ਮੌਤ ਤੇ ਦੋਵਾਂ ਦੀ ਹੋ ਗਈ ਆ ਕਿ ਕਾਰਵਾਈ ਤੇ ਜੋ ਹੋ ਗਈ ਉਹਨਾਂ ਨੂੰ ਕੋਈ ਰਾਈ- ਜੋ ਪੁੱਛਣਗੇ ਤੇ ਉਸ ਹਿਸਾਬ ਨਾਲ ਕਾਰਵਾਈ ਕੀ- ਕੀਤੀ ਜਾਊਗੀ।
ਸਰ ਕਿੱਥੋਂ ਦੇ ਰਹਿਣ ਵਾਲੇ, ਕਿੱਥੋਂ ਦੇ ਸੀ ਇਹ?
ਇਹ ਕੌਣ ਆ?
ਅੱਜ ਇਹਨਾਂ ਦੇ ਜਿਹੜਾ ਦੇ ਹਾਂਜੀ।
ਟਰੈਕਟਰ ਵਾਲੇ? ਇਹਨਾਂ ਦਾ ਪਿੰਡ ਹੈਗੇ ਆ ਇੱਧਰ ਭਿੱਖੀਵਿੰਡ ਲਾਗੇ ਪਿੰਡ ਆ ਤੇ ਇਹ ਉਸ ਤਰ੍ਹਾਂ ਰਹਿੰਦਾ ਆਪਣੇ ਸਹੁਰੇ ਘਰ ਤਰਨਤਾਰਨ ਰੋਡ ਤੇ ਰਹਿੰਦਾ ਵਾ।
ਤੇ ਸਰ ਜਿੰਨਾਂ ਦੋਨਾਂ ਦੀ ਐਕਸੀਡੈਂਟ ਦੀ ਮੌਤ ਹੋਈ, ਕਿੱਥੇ ਕਿੱਥੋਂ ਦੇ ਰਹਿਣ ਵਾਲੇ ਦੋਨੋਂ ਬੰਦੇ?
ਇੱਕ ਤੇ ਤੁਹਾਨੂੰ ਦੱਸਣ ਡਿਆ ਤਰਨਤਾਰਨ ਰੋਡ ਦਾ ਵਾ ਤੇ ਇਹ ਇੱਕ ਚਗਾਵਾਂ ਪਿੰਡ ਆ ਤੇ ਉਹ ਦੇਵੀ ਚਵਿੰਡੇ ਲਾਗੇ ਜਿਹੜਾ ਉੱਥੋਂ ਦਾ ਵਾ।
ਤਾਂ ਸਰ ਵਾਰਦਾਤ ਕਿਹੜੀ ਜਗ੍ਹਾ ਤੇ ਹੋਇਆ?
ਇਹ ਸਵੇਰੇ ਛੇ ਵਜੇ ਦੀ।
ਤੇ ਕਿਹੜੀ ਜਗ੍ਹਾ ਤੇ ਸਰ ਐਕਸੀਡੈਂਟ ਹੋਇਆ? ਇੱਥੇ ਹੀ
ਇਹ ਆ ਮੇਨ ਜਿਹੜਾ ਬਟਾਲਾ ਰੋਡ ਆ, ਬਾਈਪਾਸ।
ਵੇਰਕਾ ਬਾਈਪਾਸ ਦੇ ਕੋਲ, ਡੂਨ ਪਬਲਿਕ ਸਕੂਲ ਦੇ ਕੋਲ ਆ।
ਹਾਂ, ਡੂਨ ਸਕੂਲ ਤੋਂ ਥੋੜਾ ਜਿਹਾ ਅੱਗੇ ਆਣ ਕੇ। ਹਾਂ।